ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ, ਪੰਜਾਬ ਪੁਲਿਸ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਪ੍ਰਸ਼ਾਸਨ ਮੁਰਦਾਬਾਦ, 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 ਮੁਰਦਾਬਾਦ।
ਪੰਜਾਬ ਪੁਲਿਸ ਮੁਕੇਰੀਆਂ ਵਾਲੀ ਪੁਲਿਸ ਮੁਕੇਰੀਆਂ ਵਾਲੀ ਪੁਲਿਸ ਮੁਕੇਰੀਆਂ ਵਾਲੀ ਪੁਲਿਸ
ਮੁਰਦਾਬਾਦ। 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 ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ।
ਬਲਾਤਕਾਰੀਆਂ ਨੂੰ ਅੰਦਰ ਕਰੋ, ਬਲਾਤਕਾਰੀਆਂ ਨੂੰ ਅੰਦਰ ਕਰੋ,
ਅੰਦਰ ਕਰੋ, ਅੰਦਰ ਕਰੋ। ਅੰਦਰ ਕਰੋ, ਅੰਦਰ ਕਰੋ। ਕੱਲ ਮੁਕੇਰੀਆਂ ਹਲਕੇ ਦੇ ਵਿੱਚ ਇੱਕ ਧੀ ਰਾਣੀ ਦੇ ਨਾਲ ਚਾਰ ਬੰਦਿਆਂ ਨੇ ਬਲਾਤਕਾਰ ਕੀਤਾ। ਕੱਲ ਦੋ ਵਜੇ ਦਾ ਇੱਥੇ ਪੁਲਿਸ ਪ੍ਰਸ਼ਾਸਨ ਜਿਹੜੇ ਉਹਦੇ ਬਿਆਨ ਲਿਖਦੀ ਪਈ ਆ, ਕੋਈ ਮੈਡੀਕਲ ਨਹੀਂ ਕਰਾ ਰਹੇ। ਹੁਣ ਕਦੇ ਕਹਿੰਦੇ ਸ਼ਾਮਾਂ ਨੂੰ ਕਰਾ ਦਿੰਨੇ ਆ, ਕਦੇ ਕਹਿੰਦੇ ਕੱਲ ਕਰਾ ਦਿੰਨੇ ਆ। ਇਹ ਲਗਾਤਾਰ ਜਿਹੜਾ ਇਹ ਪੰਜਾਬ ਦੇ ਵਿੱਚ ਘਟਨਾਵਾਂ ਵੱਧ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਇਹ ਕਦੇ ਵੀ ਇਹਦਾ ਕੋਈ ਹਾਸਲਾ ਫੈਸਲਾ ਨਹੀਂ ਕਰਦਾ, ਕਦੇ ਕੋਈ ਕਰੈਕਟ ਜਿਹੜਾ ਵਾ ਉਹ ਜਲਦੀ ਐਕਸ਼ਨ ਨਹੀਂ ਲੈਂਦਾ, ਜੋ ਕਿ ਜਿਹੜੇ ਅਪਰਾਧੀਆਂ ਦੇ ਹੌਸਲੇ ਜਿਹੜੇ ਉਹ ਬੜੇ ਵਧੇ ਪਏ ਨੇ। ਇਸ ਕਰਕੇ ਸਾਡੀ ਬੇਨਤੀ ਹੈ, ਅਸੀਂ ਬਿਲਕੁਲ ਆਹ ਰੋਡ ਜਾਮ ਕਰ ਦਿੱਤਾ। ਜਿੰਨੀ ਦੇਰ ਤੱਕ ਕੁੜੀ ਦਾ ਮੈਡੀਕਲ ਨਹੀਂ ਹੁੰਦਾ, ਅਪਰਾਧੀਆਂ ਦੇ ਪਰਚਾ ਦਰਜ ਨਹੀਂ ਹੁੰਦਾ, ਉਨੀ ਦੇਰ ਤੱਕ ਜਿਹੜਾ ਅਸੀਂ ਬਿਲਕੁਲ ਰੋਡ ਜਿਹੜਾ ਬਿਲਕੁਲ ਬਲੋਕ ਰੱਖਾਂਗੇ। ਇਹ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ। ਪੰਡਿਤ ਜੀ ਬੋਲੋ ਜੀ।
ਗੇੜੇ ਕੱਢ ਕੱਢ ਥੱਕ ਗਏ ਆ, ਜਿਹੜੇ ਵੀ ਮਿੰਟਾਂ ਪਈਆਂ ਪੰਜਾਬ ਪੁਲਿਸ ਦੀਆਂ, ਸਾਡੀ ਕੋਈ ਵੀ ਗੱਲ ਨਹੀਂ ਸੁਣਦਾ। ਮੈਂ ਆਪਣੇ ਕੇਸ ਵਾਸਤੇ ਛੇ ਮਹੀਨੇ ਲਗਾਤਾਰ ਹੱਡੀਆਂ ਘਸਦੀਆਂ ਘਸਦੀਆਂ ਘਸ ਗਈਆਂ। ਮੇਰੇ ਵੀ ਕੇਸ ਵਾਸਤੇ ਇਹਨਾਂ ਨੇ ਮੇਰੀਆਂ ਲਕੀਰਾਂ ਕਢਾਤੀਆਂ। ਲੜਕੀ ਦੀ ਤਾਂ ਸੁਣਦੇ ਹੀ ਨਹੀਂ। ਜਿਹਦੇ ਨਾਲ ਬਲਾਤਕਾਰ ਹੋਇਆ ਉਸ ਗਰੀਬ ਪਰਿਵਾਰ ਦੀ ਕੁੜੀ ਆ, ਉਹਦਾ ਮੈਡੀਕਲ ਨਹੀਂ ਕਰਾਉਂਦੇ। ਦੇਖੋ ਕਿੰਨਾ ਮਾੜਾ ਕੰਮ ਹੋ ਗਿਆ।
ਸਰ, ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੁੰਦੇ
ਅਸੀਂ ਪ੍ਰਸ਼ਾਸਨ ਦੇ ਅੱਗੇ ਮਿਹਨਤ ਦਾ ਪਾ ਕੇ ਥੱਕ ਗਏ ਆ ਔਰ ਅੱਜ ਇੰਨੇ ਹਾਲਾਤ ਮਾੜੇ ਹੋ ਗਏ ਆ ਕਿ ਸਾਡੀ ਕੋਈ ਸੁਣਦਾ ਹੀ ਨਹੀਂ।
ਚੱਲ ਬੇ ਪੈਣਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅੱਜ ਜਾਮ ਇੱਥੇ ਕਿਉਂ ਲਾਉਣਾ ਪਿਆ? ਕਿਉਂਕਿ ਇੱਕ ਗੁੱਜਰ ਬਰਾਦਰੀ ਦੀ ਲੜਕੀ ਦੇ ਨਾਲ ਕੁਝ ਸ਼ਰਾਰਤੀ ਲੋਕਾਂ ਨੇ ਉਹਦੇ ਨਾਲ ਜਬਰ ਜਨਾਹ ਕੀਤਾ ਔਰ ਜਿਹੜੀ ਲੜਕੀ ਬਿਲਕੁਲ ਇਸ ਵੇਲੇ ਬੇਹੋਸ਼ ਵੀ ਹੈ, ਪ੍ਰਸ਼ਾਸਨ ਕੋਲ ਜਾ ਕੇ ਮੰਗ ਕੀਤੀ ਗਈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ। ਆਖਰ ਸਾਰਾ ਕੁਝ ਵੇਖਦਿਆਂ ਹੋਇਆਂ ਇਹ ਸਾਨੂੰ ਜਾਮ ਲਾਉਣਾ ਪਿਆ। ਇੱਥੇ ਜਾਤ ਪਾਤ ਤੇ ਬਰਾਦਰੀ ਗੱਲ ਨਹੀਂ, ਇੱਥੇ ਜਿਹੜਾ ਵੀ ਬੰਦਾ ਕਿਸੇ ਨਾਲ ਧੱਕਾ ਹੁੰਦਾ ਆ, ਕਿਸੇ ਨਾਲ ਜ਼ੁਲਮ ਹੁੰਦਾ ਆ, ਉਹਦੇ ਖਿਲਾਫ ਸਾਨੂੰ ਡਟ ਕੇ ਖੜੇ ਹੋਣ ਦੀ ਲੋੜ ਹੈ। ਜਿੰਨੀ ਦੇਰ ਤੱਕ ਪ੍ਰਸ਼ਾਸਨ ਇੱਥੇ ਆਣ ਕੇ ਸਾਡੇ ਨਾਲ ਗੱਲ ਨਹੀਂ ਕਰਦਾ, ਉਹਨਾਂ ਦੋਸ਼ੀਆਂ ਨੂੰ ਫੜਦਾ ਨਹੀਂ, ਉਸ ਲੜਕੀ ਨੂੰ ਦਾਖਲ ਨਹੀਂ ਕਰਾਉਂਦਾ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਉਨੀ ਦੇਰ ਤੱਕ ਜਿਹੜਾ ਜਾਮ ਹੈ ਇਹ ਇਸੇ ਢੰਗ ਨਾਲ ਲੱਗਾ ਰਹੂਗਾ। ਭਾਵੇਂ ਸਾਨੂੰ ਜੇਲ੍ਹਾਂ ਵਿੱਚ ਜਾਣਾ ਪਵੇ, ਭਾਵੇਂ ਸਾਨੂੰ ਡਾਂਗਾਂ ਖਾਣੀਆਂ ਪੈ ਜਾਣ, ਕੁਝ ਵੀ ਕਰਨਾ ਪਵੇ, ਅਸੀਂ ਟਸ ਤੋਂ ਮਸ ਬਿਲਕੁਲ ਨਹੀਂ ਹੋਵਾਂਗੇ। ਗਰੀਬਾਂ ਨਾਲ ਧੱਕਾ ਜਿਹੜਾ ਹੋਇਆ ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੀ ਲੜਕੀ ਨਹੀਂ, ਇਹ ਸਾਰੇ ਸਮਾਜ ਦੀ ਲੜਕੀ ਹੈ, ਇਹ ਸਾਡੀ ਲੜਕੀ ਹੈ। ਇਸ ਕਰਕੇ ਅਸੀਂ ਤਨੋਂ ਮਨੋਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ। ਜਿੰਨੇ ਵੀ ਗੱਡੀਆਂ ਵਾਲੇ, ਜਿੰਨੇ ਵੀ ਟਰੱਕ ਤੇ ਖੜੇ ਆ, ਮੈਂ ਮਹਿਸੂਸ ਕਰਦਾ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਜਾਮ ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲਾਉਣ ਦੀ ਲੋੜ ਹੈ। ਲੋੜ ਇਸ ਕਰਕੇ ਹੈ, ਇਹ ਸੁਣਦੇ ਨਹੀਂ, ਜਿੰਨੀ ਦੇਰ ਤੱਕ ਸੁਣਦੇ ਨਹੀਂ, ਅਸੀਂ ਬਿਨਾਂ ਸੁਣਾਇਆ ਇਹ ਜਾਮ ਜਿਹੜਾ ਬਿਲਕੁਲ ਬੰਦ ਨਹੀਂ ਕਰਾਂਗੇ। ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤੇ ਸਾਧ ਸੰਗਤ ਜੀ, ਕਿੱਡਾ ਲੋਕੂ ਆ ਉਹਨੇ ਕਹਿਰ ਹੋ ਗਿਆ ਆ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ, ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਆ, ਲੇਕਿਨ ਹਰਗਜ਼ ਇਦਾਂ ਨਹੀਂ ਹੋਣ ਦਿੱਤੀ ਜਾਊਗੀ। ਗੁੰਡਾਗਰਦੀ ਦਾ ਰਾਜ ਕਿਸੇ ਕੀਮਤ ਤੇ ਚੱਲਣ ਦਿੱਤਾ ਜਾਊਗਾ। ਇੱਕ ਧੀ ਰਾਣੀ ਨਾਲ ਕੱਲ ਦਾ ਰੇਪ ਹੋਇਆ, ਰਾਤ ਦੇ ਉਹ ਬੰਦੇ ਧੱਕੇ ਖਾ ਰਹੇ ਆ। ਉਹਨਾਂ ਦੀ ਨਾ ਤੇ ਪੁਲਿਸ ਪ੍ਰਸ਼ਾਸਨ ਸੁਣਾਈ ਕਰ ਰਿਹਾ, ਨਾ ਹਸਪੀਟਲ ਸਰਕਾਰੀ ਸੁਣਾਈ ਹੋ ਰਹੀ ਹੈ, ਨਾ ਹੀ ਉਹਨਾਂ ਦੀ ਕੋਈ ਸਰਕਾਰ ਸੁਣਾਈ ਕਰ ਰਹੀ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਬਾਹਰ ਨਹੀਂ ਦਿੰਦੇ ਆ, ਪ੍ਰਸ਼ਾਸਨ ਨੂੰ ਵੀ ਬਾਹਰ ਨਹੀਂ ਦਿੰਦੇ ਆ। ਬਾਕੀ ਕੱਲ ਨੂੰ ਟਰਾਲੀਆਂ ਲਿਆਉਣਗੀਆਂ ਭਰ ਕੇ। ਐਦਾਂ ਗੁੰਡਾਗਰਦੀ ਦਾ ਨਾਚ ਬਿਲਕੁਲ ਕਿਸੇ ਕੀਮਤ ਤੇ ਹੋਣ ਨਹੀਂ ਦਿੱਤਾ ਜਾਊਗਾ। ਧੀ ਰਾਣੀ ਪਈ ਆ, ਉਹਨੇ ਚਾਰ ਪੰਜ ਬੰਦਿਆਂ ਨੇ ਰੇਪ ਕੀਤਾ ਆ।
ਪਰਚਾ ਦਰਜ ਨਹੀਂ ਕਰਨਗੇ, ਅਸੀਂ ਰੋਡ ਬੰਦ ਰੱਖਾਂਗੇ।
ਪਰਚਾ ਜਿੰਨਾ ਚਿਰ ਪਰਚਾ ਦਰਜ ਨਹੀਂ ਕਰਨਗੇ, ਆਪਾਂ ਇੱਥੇ ਟ੍ਰੈਫਿਕ ਜਾਮ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ।